ਪਿੰਡ ਖਿਜਰਾਬਾਦ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਸਾਨੂੰ ਫੋਨ ਆਉਂਦਾ ਹੈ ਵੀ ਕਿਸੇ ਵਿਅਕਤੀ ਨੇ ਜੋ ਕਿ ਬਿਜਲੀ ਗ੍ਰਿਡ ਦੇ ਬਿਲਕੁਲ ਸਾਹਮਣੇ ਇੱਕ ਬਾਗ ਪੈਂਦਾ ਤੇ ਉੱਥੇ ਅੱਗ ਲਗਾ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਹੁਣ ਮੌਜੂਦਾ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ, ਲੋਕ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਗੱਲ ਹੋਈ ਹੈ, ਪਹਿਲਾਂ ਦੱਸਣਾ ਚਾਹੋਗੇ?
ਅਮ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ।
ਹਾਂਜੀ।
ਮੈਂ ਨਾ ਜੀ ਸੱਤ ਕੁ ਵਜੇ ਆਪਣੇ ਖੇਤ ਚ ਆਇਆ, ਸਵਾ ਕੁ ਸੱਤ ਵਜੇ।
ਹਾਂਜੀ।
ਤਾਂ ਦੇਖਿਆ ਮੈਂ ਬਾਗ, ਸਾਡੇ ਬਾਗ 'ਚ ਧੂੰਆਂ ਜਿਹਾ ਨਿਕਲਦਾ।
ਹੂੰ।
ਚਲੋ ਮੈਂ ਆਪਣਾ ਮੋਟਰਸਾਈਕਲ ਮੰਦਰ 'ਚ ਖੜਾ ਕੇ ਦੇਖਿਆ ਤਾਂ ਖਲੀਲ, ਉਹਦਾ ਅ, ਲੜਕਾ ਕਾਦਰ ਤੇ ਇੱਕ ਬਿੱਕਰ ਸਿੰਘ, ਇਹ ਅੱਗ ਲਾ ਰਹੇ ਸੀ ਸਾਡੇ ਦਰਖਤਾਂ ਦੇ ਵਿੱਚ, ਬਾਗ ਦੇ ਵਿੱਚ।
ਹੂੰ। ਹੂੰ। ਹੂੰ।
ਮੈਂ ਕਿਹਾ ਤੁਸੀਂ ਇਹ ਕੀ ਕਰ ਰਹੇ? ਕਹਿੰਦਾ ਸਾਨੂੰ ਤਾਂ ਸਰਪੰਚ ਨੇ ਕਿਹਾ ਵੀ ਅੱਗ ਲਾ ਦੇ।
ਹੂੰ। ਤੁਸੀਂ ਮੌਕੇ ਤੇ ਦੇਖਿਆ ਬਾਈ?
ਮੌਕੇ ਤੇ ਮੇਰੇ ਕੋਲ ਵੀਡੀਓ ਸਾਰਾ ਕੁਝ ਹੈਗਾ ਜੀ।
ਹੂੰ।
ਚਲੋ ਉੱਥੋਂ ਮੈਂ ਅੱਗ ਬੁਝਾਉਣ ਦੇ ਬ- ਨੱਠਿਆ ਥੱਪੜਾ ਪਿਆ, ਜਾਨੂੰ ਤਾਂ ਦਰਖਤ ਜਲ ਗਏ ਜੀ ਸਾਰੇ।
ਹੂੰ।
ਉਹ ਇਹ ਖਿਜਰਾਬਾਦ ਦਾ ਹੀ ਹੋਊਗਾ ਜੀ ਸਰਪੰਚ, ਹੁਣ ਮੈਨੂੰ ਤਾਂ ਪਤਾ ਨਹੀਂ, ਉਹ ਤਾਂ ਉਹੀ ਦੱਸੂਗਾ ਜੀ ਜਿਹਨੇ ਜਿਹਨੇ ਨਾਂ ਲਿਆ ਜੀ।
ਨਹੀਂ, ਸਰਪੰਚ ਕਿਹੜੇ ਪਿੰਡ ਦਾ ਸੀਗਾ? ਨਾਮ ਕੀ ਉਹਨਾਂ ਦਾ? ਹੂੰ।
ਉਹਨੇ ਪੰਚਾਇਤੀ ਜ਼ਮੀਨ ਇਹ ਠੇਕੇ ਤੇ ਲਈ ਹੋਈ ਹੈ।
ਹੂੰ। ਹੂੰ। ਅੱਛਾ, ਪੰਚਾਇਤੀ ਜ਼ਮੀਨ ਠੇਕੇ ਤੇ ਲਈ ਹੋਈ ਆ।
ਹਾਂਜੀ, ਇਹਦੇ ਨਾਲ ਸਾਡੀ ਮੇਰੀ ਜੱਦੀ ਜ਼ਮੀਨ ਲੱਗਦੀ ਹੈ, ਬਾਗ ਵੀ ਲੱਗਦਾ ਤੇ ਮੇਰੀ ਹੋਰ ਵੀ ਜ਼ਮੀਨ ਲੱਗਦੀ ਹੈ।
ਇਹ ਤੁਹਾਡਾ ਬਾਗ ਲੱਗਦਾ ਨਾਲ?
ਇਹ ਬੰਦਾ ਸਾਡੇ ਨਾਲ ਇੱਥੇ ਪੀਰ ਬਾਬੇ ਤੇ ਨਜਾਇਜ਼ ਕਬਜ਼ਾ ਕਰੀ ਬੈਠਿਆ ਏ ਤੇ ਇਹ ਬੰਦਾ ਸਾਡੇ ਨਾਲ ਲੜਾਈਆਂ ਝਗੜੇ ਪਹਿਲਾਂ ਤੋਂ ਹੀ ਕਰਦਾ ਆ ਰਿਹਾ।
ਹੂੰ। ਹੂੰ। ਹੂੰ।
ਇਸ ਬੰਦੇ ਦਾ ਮਕਸਦ ਇਹ ਹੈ ਵੀ ਇਹਨਾਂ ਦਾ ਕੋਈ ਨਾ ਕੋਈ ਮੈਂ ਨੁਕਸਾਨ ਜ਼ਰੂਰ ਕਰਾਂ।
ਹੂੰ।
ਇਹਦੇ ਤੇ ਅੱਠ ਦਸ ਮੁਕੱਦਮੇ ਵੀ ਦਰਜ ਹੈ ਝਗੜਿਆਂ ਦੇ ਵੀ, ਹੋਰ ਵੀ ਝਗ ਹੋਰ ਵੀ ਕਾਫੀ, ਕਦੀ ਮੀਟਰ ਜਾਲੀ ਆਪਣੇ ਨਾਂ, ਕਦੀ ਕੁਛ, ਇਹ ਇਹੋ ਜਿਹੀਆਂ ਹਰਕਤਾਂ ਇਹ ਕਰਦਾ ਰਹਿੰਦਾ ਜੀ।
ਹੂੰ। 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 ਤੇ ਸਰਪੰਚ ਸਾਹਿਬ ਨੂੰ ਫੋਨ ਮਾਰਿਆ ਵੀ ਤੁਹਾਡਾ ਨਾਮ ਲੈ ਰਹੇ ਨੇ ਉਹ?
ਹਾਂ, ਉਹ ਤਾਂ ਉਹ ਤਾਂ ਮੇਰੇ ਚਾਚਾ ਜੀ ਨੇ ਕਰੀ ਗੱਲ, ਮੇਰੇ ਨਾਲ ਤਾਂ ਸਰਪੰਚ ਦੀ ਹੈ ਨਹੀਂ ਨਾ, ਮੇਰੇ ਨਾਲ ਤਾਂ ਖੁੰਦਾ ਕਰਦਾ ਸਰਪੰਚ।
ਹੂੰ। ਹੂੰ।
ਸਰਪੰਚ ਇਹਦੀ ਪੂਰੀ ਰੱਜ ਕੇ ਮੇਰੇ ਵੱਲੋਂ ਸਪੋਰਟ ਕਰਦਾ, ਮੇਰੇ ਮੇਰੇ ਐਨ ਪੂਰਾ ਇਹਦੇ ਨਾਲ ਖੜਾ ਡਟ ਕੇ।
ਹੂੰ।
ਉਹ ਕਹਿੰਦਾ ਵੀ ਮੈਂ ਤੇਰੇ ਨਾਲ ਖੜਾ, ਤੂੰ ਚੱਕ ਦੇ ਫੱਟੇ, ਜੋ ਮਰਜ਼ੀ ਕਰਦੇ, ਮੈਂ ਹੈਗਾ।
ਹੂੰ।
ਯਾਨੀ ਕਿ ਕੋਈ ਵੀ ਕਾਰਵਾਈ ਕੋਈ ਵੀ ਨਹੀਂ ਹੁੰਦੀ ਜੀ, ਜਦੋਂ ਜਦੋਂ ਕੋਈ ਅਸੀਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਤਾਂ ਇਹ ਕੋਈ ਕਰਦਾ ਤਾਂ ਕਾਰਵਾਈ ਨਹੀਂ ਹੁੰਦੀ ਹੈਗੀ।
ਹੂੰ। ਹੂੰ। ਹੂੰ।
ਬਾਕੀ ਹੁਣ ਦੇਖੋ ਹੁਣ ਪ੍ਰਸ਼ਾਸਨ ਕੀ ਕਰਦਾ ਜੀ, ਅਸੀਂ ਤਾਂ ਮੌਕਾ ਦਿਖਾ ਤਿਆ।
ਹੂੰ।
ਸਾਡਾ ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਸਾਡਾ ਹੋ ਗਿਆ। ਫਿਰ ਗ੍ਰਿਡ 'ਚ ਵੜ ਗਈ ਅੱਗ, ਅੱਗ ਭੜਕ ਗਈ ਆ।
ਹੂੰ। ਹੂੰ।
ਫਿਰ ਇੱਥੋਂ ਭੱਜ ਭੁੱਜ ਕੇ ਜੇ ਅਸੀਂ ਮੈਂ ਆਪਣੇ ਘਰ ਫੋਨ ਕਰਿਆ ਚਾਚੇ ਤਾਇਆਂ ਨੂੰ, ਮੈਂ ਇਹਨਾਂ ਨੇ ਸਾਡਾ ਬਾਗ ਫੂਕ ਤਿਆ ਤੇ ਫਿਰ ਸਾਡਾ ਸਾਰਾ ਪਰਿਵਾਰ ਕਿਆ ਹੋਰ ਆਂਢ ਗੁਆਂਢ ਬੰਦੇ ਆ ਕੇ ਫਿਰ ਇੱਧਰ ਸਾਡੇ ਕਬਰਸਤਾਨ 'ਚ ਵੜ ਗਈ, ਉੱਥੋਂ ਬੁਝੋਈ ਅੱਗ।
ਹੂੰ। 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 ਹਾਂਜੀ।
ਫਿਰ ਹੁਣ ਫਾਇਰ ਬ੍ਰਿਗੇਡ ਮੰਗਾਈ ਤਾਂ ਅੱਗ ਬੁਝੋ ਕੇ ਜੀ ਇਹ ਕਾਬੂ ਕੀਤਾ।
ਹੂੰ।
ਤੇ ਪੂਰਾ ਰੋਸ ਆ, ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਤੇ ਤਾਂ ਜੀ, ਪੱਕੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਬੰਦੇ ਤੇ, ਗਾਹਾਂ ਨੂੰ ਨਾ ਹਰਕਤ ਕਰੇ।
ਰੋਸ ਹੈ ਬਾਈ ਤੁਹਾਡੇ ਮਨ ਦੇ ਮਨਾਂ ਦੇ ਵਿੱਚ? ਹੂੰ। ਹੂੰ।
ਦੇਖੋ ਠੇਕੇ ਤੇ ਜ਼ਮੀਨ ਲੈਂਦਾ ਬੰਦਾ, ਹੜ ਇਹਦੇ 'ਚ ਜੇਠ 'ਚ ਠੇਕਾ ਖਤਮ ਹੋ ਜਾਂਦਾ, ਜੇਠ ਤੋਂ ਬਾਅਦ ਵੀ ਬੰਦਾ ਕਹਿੰਦਾ ਵੀ ਮੈਂ ਮਾਲਕ ਹੈ, ਮੈਨੂੰ ਸਰਪੰਚ ਨੇ ਕਿਹਾ ਵੀ ਮੈਂ ਮਾਲਕ ਹੈ।
ਹੂੰ। ਹੂੰ।
ਹੁਣ ਪਤਾ ਨਹੀਂ ਜੀ ਉਹ ਤਾਂ ਸਰਪੰਚ ਜਾਣਦਾ ਉਹ ਜਾਣਦਾ ਵੀ ਕੀ ਉਹਨੂੰ ਕੀ ਕਿਸ ਤਰ੍ਹਾਂ, ਕਿਆ ਪਤਾ ਉਹਨੂੰ ਬੈ ਕਰਤੀ ਹੋਵੇ ਜ਼ਮੀਨ।
ਹੂੰ। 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 ਫਾਇਰ ਫਾਇਰ ਵਾਲੇ ਵੀ ਪਹੁੰਚੇ ਨੇ, ਪ੍ਰਸ਼ਾਸਨ ਨੇ ਬੁਲਾਏ ਨੇ ਵੀਰ?
ਹਾਂਜੀ, ਇਹ ਤਾਂ ਪ੍ਰਸ਼ਾਸਨ ਨੇ ਅਸੀਂ ਫੋਨ ਫਾਨ ਕਰੇ ਜੀ ਇਹਨਾਂ ਨੂੰ ਵੀ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਸਾਡੇ ਨਾਲ ਵਾਰਦਾਤ ਹੋ ਗਈ, ਤੁਸੀਂ ਆ ਕੇ ਮੌਕਾ, ਇਹਨਾਂ ਨੇ ਮੌਕੇ ਤੇ ਦੇਖਿਆ, ਗ੍ਰਿਡ ਵਾਲਿਆਂ ਦੇ ਵੀ ਬਿਆਨ ਲਏ, ਸਾਡੇ ਵੀ ਲਏ ਸਾਰਿਆਂ ਨੇ।
ਹੂੰ। ਹੂੰ। ਹੂੰ।
ਹੁਣ ਦੇਖੋ ਅਗਲੀ ਕਾਰਵਾਈ।
ਕਿੰਨੇ ਕਿੰਨੇ ਕੁ ਖੇਤ ਦੇ ਵਿੱਚ ਨਾੜ ਨੂੰ ਅੱਗ ਲੱਗੀ ਸੀ, ਜੇ ਗੱਲ ਕਰੀਏ ਵੀ ਜਦੋਂ ਬਾ- ਬਾਗ ਦੇ ਵਿੱਚੋਂ ਵੱਧ ਗਈ?
ਘੱਟੋ ਘੱਟ ਚਾਰ ਚਾਰ ਪੰਜ ਕਿੱਲਿਆਂ 'ਚ ਅੱਗ ਲਾਈ ਹੋਈ ਸੀਗੀ ਜੀ, ਚਾਰ ਪੰਜ ਕਿੱਲਿਆਂ 'ਚ ਅੱਗ ਲੱਗੀ ਹੋਈ ਹੈ ਜੀ।
ਚਾਰ ਪੰਜ ਕਿੱਲਿਆਂ ਦੇ ਵਿੱਚ, ਮਤਲਬ ਕਿ ਜ਼ਿਆਦਾ ਵੱਧ ਗਈ ਸੀ। ਕਿੰਨੇ ਕੁ ਘੰਟੇ ਹੋ ਗਏ ਬਾਈ ਬੁਝਾ ਰਹੇ ਸੀ ਤੁਸੀਂ?
ਨਹੀਂ ਨਹੀਂ, ਅੱਗ ਵਧੀ ਨਹੀਂ ਨੇ, ਲਾਈ ਵੀ ਸੀਗੀ, ਸਾਰੇ ਖੇਤਾਂ 'ਚ ਆਪ ਹੀ ਲਾ ਰਿਹਾ ਸੀਗਾ, ਅੱਗ ਆਪ ਨਹੀਂ ਲੱਗੀ ਹੈ, ਨਹੀਂ ਆਪ ਲਾ ਰਿਹਾ ਸੀ।
ਅੱਛਾ, ਜਿਹੜੀ ਲਾਈ ਵੀ ਸੀ।
ਮੇਰੇ ਕੋਲ ਵੀਡੀਓ ਵੀਡੀਓ ਹੈਗੀਆਂ ਮੇਰੇ ਕੋਲ ਲਾਉਂਦੇ ਦੀਆਂ, ਸਾਰਾ ਕੁਝ ਹੈਗਾ ਜੀ, ਆਪ ਲਾ ਰਿਹਾ ਸੀਗਾ ਜੀ ਕੋਲ ਖੜ ਕੇ।
ਅੱਛਾ, ਲਾਈ ਵੀ ਆ। ਓਕੇ। ਹੂੰ।
ਓਕੇ, ਤੇ ਕਿ- ਕਿੰਨੇ ਕੁ ਖੇਤ ਨੇ ਜਿਹੜੇ ਹੁਣ ਨੁਕਸਾਨ ਹੋਇਆ ਆਪਣਾ?
ਨੁਕਸਾਨ ਤਾਂ ਭਾਜੀ ਹੁਣ ਤੁਸੀਂ ਦੇਖ ਹੀ ਲਿਆ ਮੌਕੇ ਤੇ ਜਾ ਕੇ, ਘੱਟੋ ਘੱਟ ਸਾਡਾ ਅਮ, ਢਾਈ ਤਿੰਨ ਕਨਾਲਾਂ ਦਾ ਬਾਗ ਫੂਕ ਗਿਆ ਸਾਡਾ, ਫਿਰ ਕਬਰਸਤਾਨ ਫੂਕ ਗਿਆ, ਫਿਰ ਬਾਕੀ ਹੋਰ ਆਂਢ ਗੁਆਂਢ ਦਾ ਨੁਕਸਾਨ ਹੋਇਆ, ਗ੍ਰਿਡ ਦਾ ਨੁਕਸਾਨ ਹੋ ਗਿਆ, ਸਾਰਾ ਨੁਕਸਾਨ।
ਮੇਰੀ ਬਸ ਮੈਨੂੰ ਨਹੀਂ ਪਤਾ, ਚਾਹੇ ਜਾਨੂ ਮਰਜੀ ਅੱਗ ਲੱਗ ਜੋ, ਮੈਨੂੰ ਤਾਂ ਰੋਸ ਮੇਰੇ ਆਪਣੇ ਕਬਰਸਤਾਨ ਦਾ ਹੈ।
ਹੂੰ
ਜਿਸ ਟਾਈਮ ਮੈਂ ਮੈਨੂੰ ਪਤਾ ਲੱਗਿਆ ਵੀ ਉੱਥੇ ਆ ਕੇ ਅੱਗ ਲੱਗ ਗਈ, ਆ ਲੱਗ ਗਈ, ਕਬਰਸਤਾਨ ਤੱਕ ਪਹੁੰਚ ਗਈ, ਮੈਂ ਪੰਜ ਸੱਤ ਮੁੰਡਿਆਂ ਨੂੰ ਫੋਨ ਕਰਿਆ।
ਹੂੰ
ਜਦ ਮੈਂ ਆ ਕੇ ਦੇਖਿਆ ਵੀ ਕਬਰਸਤਾਨ ਦੇ ਅੰਦਰ ਅੱਗ ਵੜ ਗਈ, ਮੁੰਡਿਆਂ ਨੂੰ ਮੈਂ ਕਿਹਾ ਵੀ ਸਾਰਾ ਅਸੇ ਗ੍ਰਿਡ ਨੂੰ ਵੀ ਛੱਡ ਜਾਓ, ਤੁਸੀਂ ਕਬਰਸਤਾਨ ਮਾ ਵੜ ਜਾਓ ਪਹਿਲਾਂ। ਕਬਰਸਤਾਨ ਦੇ ਵਿੱਚ ਜਿਹੜੀ ਹੈ ਦਸ ਦਸ ਫੁੱਟ ਜਿਹੜੀ ਅੱਗ ਲੱਗੀ ਵੀ ਤੇ ਉਹ ਮੁੰਡਿਆਂ ਨੇ ਜਿਹੜੇ ਹੈਗੇ ਉਹ ਪੱਤਿਆਂ ਪੁੱਤਿਆਂ ਕੋਲ ਹੋ ਪੈਰਾਂ ਜੋ ਵੀ ਹੈਗਾ ਆਲੇ ਦੁਆਲੇ ਬੂਟੀਆਂ ਬਾਟੀਆਂ ਲੈ ਕੇ ਉਹ ਅੱਗ ਬੁਝਾਈ ਹੈ। ਦੇਖੋ, ਮੇਰੀ ਗੱਲ ਸੁਣੋ, ਇੱਕ ਇਹ ਸਭ ਤੋਂ ਬੜਾ ਧਾਰਮਿਕ ਸਥਾਨ ਨੂੰ ਜਿ- ਕਿਸ ਤਰ੍ਹਾਂ ਵੀ ਅੱਗ ਲੱਗੀ, ਅੱਗ ਤਾਂ ਨਾੜ ਨੂੰ ਜਾਂ ਪਰਾਲੀ ਨੂੰ ਲਾਉਣ ਦੀ ਸਰਕਾਰ ਨੇ ਮਨਾਹੀ ਕਰੀ ਵੀ ਹੈ। ਤੁਸੀਂ ਤਵੀਆਂ ਬਾਹੋ, ਉਹਦੀ ਤੂੜੀ ਬਣਾਓ, ਹੋਰ ਬਣਾਓ। ਜੇ ਇਹਦਾ ਦੇਖੋ ਵੀ ਨਾਲ ਗ੍ਰਿਡ ਹੈ, ਗ੍ਰਿਡ ਦੇ ਵੀ ਤੁਸੀਂ ਬਿਆਨ ਲੈ ਲਏ, ਗ੍ਰਿਡ ਵਾਲਿਆਂ ਨੇ ਅੱਗ ਬੁਝਾਈ ਹੈ ਜਿੱਥੇ ਇੱਕ ਮਸ਼ੀਨਰੀ ਲੱਗੀ ਵੀ ਉਹਨਾਂ ਦੀ। ਸਾਡਾ ਮੇਨ ਮੈਨੂੰ ਤਾਂ ਰੋਸ ਮੇਰੇ ਕਬਰਸਤਾਨ ਦਾ ਹੈ, ਜੋ ਕਬਰਸਤਾਨ ਦੇ ਵਿੱਚ ਅੱਗ ਭੜਕੀ ਹੈ ਜਾਂ ਗਈ ਹੈ।
ਤੋਂ ਪਹਿਲਾਂ ਦੇਖਿਆ ਕਿ ਨੇ?
ਜੋ ਧਾਰਾ ਧਾਰਮਿਕ ਸਥਾਨ ਦੀ ਲੱਗਦੀ ਹੈ, ਉਹਦੇ ਪਰਚਾ ਅਗਰ ਨਾ ਹੋਇਆ ਤਾਂ ਮੈਂ ਸੜਕਾਂ ਵੀ ਰੋਕੂੰਗਾ ਔਰ ਮੈਂ ਪ੍ਰਸ਼ਾਸਨ ਦੇ ਖਿਲਾਫ ਵੀ ਹੋਊਂਗਾ।
ਸੋ ਦੇਖੋ, ਇਹ ਤੇ ਸਾਹਮਣੇ ਫਾਇਰ ਬ੍ਰਿਗੇਡ ਦੀ ਜਿਹੜੀ ਮਸ਼ੀਨ ਬੱਸ ਹੈ ਪੂਰੀ ਅ, ਮੋਹਾਲੀ ਕ- ਕੌਂਸਲ ਖਰੜ ਵੱਲੋਂ ਜੋ ਕਿ ਭੇਜੀ ਗਈ ਸੀ ਤੇ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ ਇਹਨਾਂ ਵੱਲੋਂ ਲਗਾਤਾਰ।
ਮੇਰੀ ਤਾਂ ਇਹੀ ਬੇਨਤੀ ਹੈ ਵੀ ਪਹਿਲਾਂ ਤਾਂ ਜੋ ਧਾਰਮਿਕ ਸਥਾਨ ਵਾ ਅੱਗ ਜਾਣ ਬੁੱਝ ਗਿਆ ਕਿ ਉਹਨੇ ਪਹਿਲਾਂ ਵੀ ਕਬਰਸਤਾਨ ਦੇ ਖਿਲਾਫ ਜਿਹੜੇ ਹੈਗੇ ਸਾਡੇ ਖਿਲਾਫ ਦਰਖਾਸਤਾਂ ਦਿੱਤੀਆਂ ਪਈਆਂ ਉਹਨੂੰ, ਕ- ਕਿਉਂ ਆਪ ਦਾ ਉਹ ਹਿੰਦੂ ਹੈ, ਪਤਾ ਨਹੀਂ ਮੁਸਲਮਾਨ ਬਣਿਆ ਵਾ ਨਹੀਂ ਬਣਿਆ ਵਾ, ਕਿਆ ਹੈ ਕਿਆ ਨਹੀਂ। ਸੋ ਮਤਲਬ ਉਹਨੂੰ ਤਾਂ ਇਹ ਮੈਂ ਤਾਂ ਫੂਕ ਦੇਣਾ ਆਪਣਾ ਮੁਰਦਾ ਫੂਕਦਾ। ਸਾਨੂੰ ਤਾਂ ਆਪਣੇ ਮੁਰਦਿਆਂ ਦਾ ਰੋਸ ਹੁੰਦਾ ਹੈ। ਸਾਡੇ ਇਸਲਾਮ ਮਾ ਲਿਖਿਆ ਹੋਇਆ ਵੀ ਜੇ ਕਬਰਸਤਾਨ ਮਾ ਅਗਰ ਅੱਗ ਵੜ ਗਈ ਜਿੱਥੇ ਮੁਰਦੇ ਦੱਬੇ ਵੇ, ਉਹ ਬਹੁਤ ਬੜਾ ਜ਼ੁਲਮ, ਉਹਨੂੰ ਪਾਪ ਸਮਝਿਆ ਜਾਂਦਾ ਹੈ। ਇਸ ਕਰਕੇ ਮੈਂ ਪ੍ਰਸ਼ਾਸਨ ਅੱਗੇ, ਸਾਰੇ ਅੱਗੇ, ਰੱਬ ਅੱਗੇ ਬੇਨਤੀ ਕਰਦਾ ਵੀ ਸਾਡਾ ਮਤਲਬ ਜਿਹੜਾ ਹੈਗਾ ਨੁਕਸਾਨ ਹੁਣ ਮਤਲਬ ਥੋੜਾ ਬਚ ਗਿਆ, ਪਰ ਮਤਲਬ ਸਾਤੇ ਦੇਖ ਨਹੀਂ ਹੁੰਦਾ ਉਹ ਅੱਗ ਜਿਹੜੀ
ਕਿਸ ਤਰ੍ਹਾਂ ਅੱਗ ਬੁਝਾਈ ਬਾਈ, ਤੁਸੀਂ ਪਹੁੰਚੇ ਸੀ ਪਹਿਲਾਂ?
ਹਾਂਜੀ, ਸਾਡੇ ਹੱਥ ਪੈਰ ਦੇਖ ਲਓ ਜੀ। ਅਸੀਂ ਆਂਦੇ ਹੀ ਸਾਰ ਸਾਨੂੰ ਕਹਿੰਦਾ ਵੀ ਤੁਹਾਡਾ ਉਰੇ ਹੈ ਕਿਆ ਏ। ਜਦ ਅਸੀਂ ਬੰਦੇ ਨੂੰ ਪੁੱਛਿਆ ਵੀ ਤਾਂ ਕਹਿੰਦਾ ਤੁਹਾਡਾ ਉਰੇ ਹੈ ਕਿਆ ਏ। ਸਾਡਾ ਇੱਕ ਜੱਦੀ ਨੁਕਸਾਨ ਵੀ ਹੋਇਆ ਏ, ਧਾਰਮਿਕ ਨੁਕਸਾਨ ਵੀ ਹੋਇਆ ਏ, ਠੀਕ ਹੈ। ਇਹ ਤੇ ਤਿੰਨ ਕਾਰਵਾਈਆਂ ਬਣਦੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ। ਇੱਕ ਤਾਂ ਸਰਕਾਰ ਨੇ ਮਨਾਹੀ ਕੀਤੀ ਅੱਗ ਲਾਉਣ ਤੇ ਜੀ ਖੇਤਾਂ 'ਚ, ਠੀਕ ਹੈ ਜੀ। ਦੂਜਾ ਸਾਡਾ ਆਪਣਾ ਜੱਦੀ ਜਿਹੜੀ ਲੜਾਈ ਹੈ, ਕਹਿੰਦਾ ਮੈਨੂੰ ਸਰਪੰਚ ਸਪੋਰਟ ਆ, ਤੁਸੀਂ ਜੋ ਮਰਜ਼ੀ ਕਰ ਲਓ, ਠੀਕ ਹੈ। ਤੀਜਾ ਸਾਡਾ ਧਰਮ ਦਾ ਉਹ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਸਾਨੂੰ ਸੋਮਵਾਰ ਤੱਕ ਇਨਸਾਫ ਚਾਹੀਦਾ ਜੀ, ਠੀਕ ਹੈ ਜੀ, ਕਿਉਂਕਿ ਸਾਡਾ ਇਨਸਾਫ ਕਰਿਆ ਫਿਰ ਕੋਈ ਪਤਾ ਹੀ ਕੋਈ ਪਤਾ ਨਹੀਂ ਕੋਈ ਕਿੱਧਰ ਨੂੰ ਨਿਕਲ ਜੇ, ਕੋਈ ਕਿੱਧਰ ਨੂੰ, ਠੀਕ ਹੈ। ਨਾ ਅਸੀਂ ਸਰਪੰਚ ਤੇ ਡਰਦੇ ਸੀ, ਡਰਦੇ ਕਿਸੇ ਤੇ ਨਾ ਅਸੀਂ ਕਿਸੇ ਤੇ ਕੋਲ ਲੈ ਕੇ ਖਾਦਾ ਵਾ, ਠੀਕ ਹੈ ਜੀ। ਅਸੀਂ ਆਪਣੀ ਮੰਗ ਕਰਦੇ ਆ। ਇਹ ਤੇ ਪਹਿਲਾਂ ਹੀ ਬਹੁਤ ਪਰਚੇ ਹੋਏ ਆ ਬੰਦੇ ਤੇ, ਠੀਕ ਹੈ ਜੀ। ਇਹਨੂੰ ਪਹਿਲਾਂ ਵੀ ਪਰਚਿਆਂ ਵਿੱਚ ਇਹ ਕ- ਕ- ਕਾਫੀ ਚ ਬਰੀ ਹੋ ਲਿਆ, ਇਹਦੀ ਲੋਕ ਹੋਰ ਵੀ ਸਪੋਰਟ ਕਰਦੇ ਆ। ਅਸੀਂ ਚਲੋ ਕਿਸੇ ਤੇ ਕੁਝ ਨਹੀਂ ਲੈਣਾ ਹੈਗਾ, ਅਸੀਂ ਆਪਣਾ ਖਾਂਦੇ ਪੀਂਦੇ, ਸਾਡੇ ਕਿਹੜਾ ਘਰ ਤੇ ਕੋਈ ਚੱਕ ਕੇ ਲੈ ਜਾਂਦਾ ਹੈ, ਠੀਕ ਹੈ। ਪਰ ਅਸੀਂ ਮੰਗ ਕਰਦੇ ਵੀ ਸੋਮਵਾਰ ਤੱਕ ਸਾਨੂੰ ਇਨਸਾਫ ਚਾਹੀਦਾ। ਨਹੀਂ ਸਾਰੇ ਬੰਦੇ ਖੜੇ ਆ, ਸਾਰਿਆਂ ਦੇ ਇਹੀ ਇੱਕੋ ਗੱਲ ਹੈ ਵੀ ਬਸ ਬਾਅਦ ਚ ਜਿਹੜੀ ਸਾਡੀ ਕਾਰਵਾਈ ਹੋਊਗੀ ਫਿਰ ਸਾਡੇ ਆਪਣੇ ਹੱਥ ਦੀ ਹੋਊਗੀ, ਸਾਨੂੰ ਕੋਈ ਕੋਈ ਲੈਣਾ ਦੇਣਾ ਨਹੀਂ ਹੈਗਾ।
ਗ੍ਰਿਡ ਦੇ ਵਿੱਚ ਵੀ ਵੜ ਗਈ ਸੀ ਇਹ ਅੱਗ?
ਇੱਕ ਮਿੰਟ ਸਰ, ਜਦ ਗ੍ਰਿਡ ਦੇ ਤੁਸੀਂ ਬਿਆਨ, ਗ੍ਰਿਡ ਦਾ ਜਿਹੜਾ ਉੱਥੇ ਮੈਨੇਜਮੈਂਟ ਦਾ ਜਿਹੜਾ ਮੈਨੇਜਰ ਤਾਂ ਜੋ ਵੀ ਜਿਹੜਾ ਕ- ਕਰਿੰਦਾ ਥਾ, ਜਾਂ ਉਹਨੇ ਤੁਹਾਨੂੰ ਬਿਆਨ ਦੇ ਦਿੱਤੇ ਔਰ ਪਵਨ ਕੁਮਾਰ ਏਐਸਆਈ ਨੇ ਵੀ ਉਹਦੇ ਬਿਆਨ ਲੈ ਲਏ, ਇਹ ਅੱਗ ਗ੍ਰਿਡ ਮੈਂ ਗਈ ਹੈ ਕਿ ਜੇ ਲਾਈ ਹੈ ਤਾਂ ਗਈ ਹੈ।
ਅਗਰ ਅੱਜ ਗ੍ਰਿਡ ਮਾ ਜੇ ਉਹਦੀ ਮਸ਼ੀਨਰੀ ਫੂਕ ਹੋ ਜਾਂਦੀ, ਤੁਸੀਂ ਜਾ ਕੇ ਦੇਖ ਲਓ, ਮੌਕੇ ਫਰਸਾ ਮਾਰ ਲਓ, ਗ੍ਰਿਡ ਦੇ ਵਿੱਚ ਅੱਗ- ਅ- ਅੱਗ ਗਈ ਹੈ। ਗ੍ਰਿਡ ਵਾਲੇ ਨੇ ਸਾਡੇ ਮੁੰਡਿਆਂ ਨੇ ਮੈਂ ਇੱਕਦਮ ਬਾੜਤੇ ਵੀ ਪਹਿਲਾਂ ਜੇ ਨਹੀਂ ਪ- ਚ- ਚ- ਚਾਰ ਪੰਜ ਦਿਨ ਹੋ ਗਏ ਅ- ਅ- ਨਾ ਪਾਣੀ ਜਾਣਾ ਨਾ ਕੁਛ ਜਾਣਾ, ਹਨੇਰਾ ਹੋ ਜਾਣਾ ਉਰੇ ਵੀ ਤੁਸੀਂ। ਮੈਂ ਕਬਰਸਤਾਨ ਦੇ ਗ੍ਰਿਡ ਦੇ ਵਿੱਚ ਮੁੰਡੇ ਬਾੜੇ ਹੈ, ਤਾਂ ਕਰਕੇ ਉਹ ਅੱਗ ਜਿਹੜੀ ਗ੍ਰਿਡ ਦੀ ਜਾ ਕੇ ਬੁਝੀ ਹੈ, ਤਾਂ ਮਸ਼ੀਨਰੀ ਬਚੀ ਹੈ। ਵੀ ਉਹ ਗ੍ਰਿਡ ਦਾ ਸਰਕਾਰੀ ਪ੍ਰਾਪਰਟੀ ਦਾ ਜਿਹੜਾ ਨੁਕਸਾਨ ਹੋਣਾ ਤਾਂ ਉਹਦੇ ਦਾ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ। ਯਾਨੀ ਜੇ ਅੱਜ ਪ੍ਰਸ਼ਾਸਨ ਨੇ ਕੋਈ ਸਿਫਾਰਸ਼ਾਂ ਮੰਨ ਕੇ ਜਾਂ ਹੋਰ ਹੈ, ਕਿਉਂ ਅੱਜ ਕੱਲ੍ਹ ਵੋਟਾਂ ਦਾ ਦੌਰ ਹੈ, ਕਿਸੇ ਨੇ ਫੋਨ ਕਰ ਦੇਣਾ ਵੀ ਹਾਂ ਇਹ ਚਾਰ ਵੋਟਾਂ ਮੈਨੂੰ ਪੈ ਜਵਾ ਕਰਵੇ ਸਣਾ ਵੋਟਾਂ ਜਿਹੜਾ ਮਦਦ ਕਰੂੰਗਾ ਉਹਦੇ ਤੇ ਵੀ ਪਰਚਾ। ਯਾਨੀ ਗ੍ਰਿਡ ਨੂੰ ਦੇਖ ਕੇ, ਕਬਰਸਤਾਨ ਨੂੰ ਦੇਖ ਕੇ, ਦੋਵਾਂ ਜੋ ਦੋਏ ਪ੍ਰਾਪਰਟੀ ਨੂੰ ਦੇਖ ਕੇ ਇਹਦੇ ਪਰਚਾ ਹੋਣਾ ਚਾਹੀਦਾ ਹੈ।
ਅੰਦਰ ਜਾ ਕੇ ਬਿਜਲੀ ਗ੍ਰਿਡ ਹੈ ਪਿੰਡ ਖਿਜਰਾਬਾਦ ਦਾ ਜੀ, ਇੱਥੋਂ ਕਈ ਪਿੰਡਾਂ ਦੀ ਜਿਹੜੀ ਬਿਜਲੀ ਹੈ ਉਹ ਜਾਂਦੀ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਅੰਦਰ ਜਾ ਕੇ ਤੁਹਾਨੂੰ ਤਸਵੀਰ ਦਿਖਾਉਂਦੇ ਆ ਮੌਜੂਦਾ ਹਾਲਾਤ। ਇੱਧਰਲੀ ਸਾਈਡ ਬਾਈ ਇੱਕ ਦਿਖਾਓਗੇ? ਅੱਛਾ, ਕਾਫੀ ਅੱਗ ਕਿਸੇ ਵੀ ਅੰਦਰ ਨਹੀਂ ਉਹ ਓਕੇ, ਕੋਈ ਹਾਦਸਾ ਵੀ ਵਾਪਰ ਸਕਦਾ ਸੀ, ਕਿਉਂਕਿ ਜੇ ਗੱਲ ਕਰੀਏ ਸਾਰੀ ਬਿਜਲੀ ਬਾਈ ਇੱਥੋਂ ਜਾਂਦੀ ਹੈ ਪਿੰਡਾਂ ਨੂੰ, ਕਿਉਂਕਿ ਆਪਾਂ ਜੇ ਗੱਲ ਕਰੀਏ ਥੱਲੇ ਤਾਰਾਂ ਵੀ ਵਿਛੀਆਂ ਹੋਈਆਂ। ਥੱਲੇ
ਛੇ ਵਜੇ ਆਏ ਨਹੀਂ ਦੇਖਿਆ।
ਅੱਛਾ, ਤੁਸੀਂ ਨਹੀਂ ਦੇਖਿਆ?
ਜਿਹੜੇ ਬੰਦੇ ਨੇ ਹੋਈ ਹੈ ਉਹਦੇ
ਠੀਕ ਹੈ। ਤੁਸੀਂ ਦੇਖਿਆ ਨਾ ਵੀਰ, ਜਿਸ ਨੂੰ ਅੱਗ ਲਾਉਂਦੇ ਜਾਂ ਕਿਸੇ ਨੇ ਦੇਖਿਆ ਹੋਵੇ? ਅੱਛਾ ਬਾਈ, ਇਹ ਵੀ ਗੱਲ ਕਰੀਏ ਨੁਕਸਾਨ ਹੋ ਸਕਦੇ ਨੇ ਜੇ ਅੱਗ ਵੱਜ ਜਾਂਦੀ ਉਹਦੇ ਅੰਦਰ।
ਸਰ ਹੋ ਜਾਣਾ ਜਿੱਥੇ ਮੀਟਰ ਦੇ ਨੁਕਸਾਨ
ਉਹ ਵੀ ਵਿੱਚੋਂ
ਹੂੰ ਕਿਉਂਕਿ ਟਰਾਂਸਫਾਰਮ ਵੀ ਲੱਗੇ ਹੋਏ ਨੇ, ਕਿਉਂਕਿ ਤਾਰਾਂ ਸਾਰੀ ਵਿਛੀ ਹੋਈਆਂ।
ਤਾਂ ਹੀ ਬੁਝਾਈ ਅਸੀਂ ਅੱਗ ਸਰ।
ਤੇ ਤੁਸੀਂ ਬੁਝਾਈ ਮੌਕੇ ਤੇ?
ਹਾਂਜੀ ਹਾਂਜੀ।
ਠੀਕ ਹੈ, ਸੋ ਦੇਖ ਸਕਦੇ ਹੋ ਗੱਲਬਾਤ ਹੋ ਰਹੀ ਹੈ ਪ੍ਰਸ਼ਾਸਨ ਨਾਲ।
ਉਹ ਬੁਲਾਈ ਹੈ,
ਆਇਆ ਫੋਨ ਕਰੇ?
ਹਾਂ ਹਾਂ ਕੀਤੀ ਭਾਜੀ।
ਕੀ ਕਹਿੰਦੇ ਜੀ?
ਆ ਰਹੀ ਆ ਰਹੀ।
ਕਬਰਸਤਾਨ ਦੇਖੋ ਜੀ ਮੜੀ ਜੀ।
ਠੀਕ ਹੈ ਸਰ, ਕਿਵੇਂ ਦਾ- ਕਿਵੇਂ ਜਿਵੇਂ ਹੁਣ ਬਿਆਨ ਕਿਆ ਕਿਆ ਗੱਲਬਾਤ ਹੋ ਰਹੀ ਹੈ ਵੀ ਕਹਿੰਦੇ ਕਿਸੇ ਨੇ ਅੱਗ ਲਾਈ ਹੈ, ਕੀ ਕਾਰਵਾਈ ਹੋਊਗੀ ਉਹਨਾਂ ਦੇ ਉੱਪਰ ਹੀ?
ਹੋਊਗੀ ਕਾਰਵਾਈ ਹੋਊਗੀ।
ਠੀਕ ਹੈ ਜੀ। ਸੋ ਕਿਸੇ ਭਾਈ
ਅਸੀਂ ਬੁਝਾਈ ਬਾਈ, ਸਾਡੇ ਹੱਥ ਜਲ ਗਏ ਦੇਖ।
ਆ ਦੇਖੋ ਜੀ,
ਹੱਥਾਂ ਨਾਲ ਬੁਝਾਈ ਪਈ ਅੱਗੇ।
ਆ ਦੇਖ ਮਾਰ ਮਾਰ ਕੇ ਸਾਡੀ।
ਆ ਦੇਖੋ ਜੀ,
ਸਾਡੇ ਮੁੰਡੇ ਜਿਹੜੇ ਮੁੰਡੇ ਜੀ ਸਰ, ਜਦ ਅਸੀਂ ਆ ਕੇ ਮੌਕੇ ਤੇ ਉਰੇ ਆਏ ਹੈ ਤਾਂ ਜਦ ਅਸੀਂ ਦੇਖਿਆ ਵੀ ਕਬਰਸਤਾਨ ਮੱਗ ਪਹੁੰਚ ਗਈ, ਤਾਂ ਸਾਡਾ ਜਿਹੜਾ ਹੈਗਾ ਹੈ, ਸਾਨੂੰ ਮਤਲਬ ਸਾਡੀ ਆਵਾਜ਼ ਵੀ ਨਹੀਂ ਨਿਕਲਦੀ ਵੀ ਅਸੀਂ ਕਿਆ ਕਰੀਏ।
ਹੱਥ ਵੀ ਬਾਈ ਦੇਖੋ ਨੌਜਵਾਨਾਂ ਦੇ ਕਾਲੇ ਪਏ ਨੇ। ਹੂੰ
ਚਲੋ ਇੱਕ ਲੱਖ ਚਲੋ ਆ- ਜਿ- ਜਿਸ ਤਰ੍ਹਾਂ ਵੀ ਆਵਾਜ਼ ਨਿਕਲੀ ਕਰੀ, ਅਸੀਂ ਮੁੰਡਿਆਂ ਨੂੰ ਬੁਲਾਇਆ ਕਰਿਆ। ਮੈਂ ਜਦ ਦੇਖਿਆ ਵੀ ਲੈ ਵੀ ਇਹਦਾ ਚਲੋ ਆਪਣਾ ਅ- ਅ- ਆਪਣਾ ਖੇਤ ਹੋਰ ਹੈ ਵੀ ਇਹਨੂੰ ਬਚਾਓ।
ਹਾਂਜੀ। ਹੂੰ
ਨਵੇਂ ਬੂਟੇ ਲੈ।
ਆ ਦੇਖੋ ਜੀ, ਇਹ ਇਹ ਮਤਲਬ ਕਹਿਣ ਦਾ ਸਾਡੇ ਸਾਰੇ ਮੁੰਡੇ ਜਿਹੜੇ ਹੈਗੇ ਇੱਕਦਮ ਮਤਲਬ ਅੰਦਰ ਵੜ ਗਏ। ਉਹਨਾਂ ਨੇ ਕਬਰਸਤਾਨ ਵਿੱਚ ਝਾੜ ਇਹਨਾਂ ਕੋਲ ਲੈ ਲੈ ਕੇ ਆਪਣਾ ਹੱਥਾਂ ਪੈਰਾਂ ਦਾ ਜੋ ਵੀ ਹੈਗਾ ਇਹ ਇਹ ਕਾਬੂ ਕਰਿਆ।
ਜੋ ਵੀ ਸਮਾਨ ਦੇਖਿਆ ਹੱਥਾਂ ਪੈਰਾਂ
ਜੇ ਅ, ਸਾਡੇ ਮੁੰਡੇ ਪਹਿਲਾਂ ਇੱਥੇ ਨਾ ਆਉਂਦੇ ਤਾਂ ਸਾਡੇ ਜਿਹੜੀਆਂ ਅੱਗੇ
ਹੂੰ
ਦੇਖ ਲੈ,
ਪੰਜਾਹ ਕਬਰਾਂ ਸਾਡੀਆਂ ਉੱਥੇ ਤੱਕ
ਆ ਦੇਖੋ, ਇਹ ਕਬਰਾਂ ਦੇਖੋ ਸਾਡੀਆਂ।
ਬਾਈ ਹੁਣ ਜਿਹੜੀ
ਇਹ ਦੇਖੋ ਕਿੰਨਾ ਇੱਕ।
ਰਾਤ ਤੁਹਾਨੂੰ ਤਸਵੀਰ ਦਿਖਾਈ ਸੀ ਵੀ ਬਿਜਲੀ ਗ੍ਰਿਡ ਦੇ ਜੋ ਕਿ ਨਾਲ ਜਿਹੜਾ ਬਾਗ ਸੀਗਾ ਉਹਦੇ ਵਿੱਚ ਕੁਝ ਜੋ ਕਿ ਦੱਸਿਆ ਜਾਂਦਾ, ਜਿਸ ਤਰ੍ਹਾਂ ਵੀ ਮਾਮੂ ਹੋਣਾ ਵੱਲੋਂ ਜਿਹੜੇ ਪਿੰਡ ਖਿਜਰਾਬਾਦ ਦੇ ਨਿਵਾਸੀ ਉਹਨਾਂ ਵੱਲੋਂ ਦੱਸਿਆ ਜਾਂਦਾ ਵੀ ਕ- ਤਿੰਨ ਵਿਅਕਤੀਆਂ ਵੱਲੋਂ ਜਿਹੜੀ ਅੱਗ ਲਗਾ ਦਿੱਤੀ ਜਾਂਦੀ ਹੈ। ਤੇ ਉਹ ਅ, ਭਾਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ, ਤੁਹਾਡੇ ਉੱਪਰ ਇਲਜ਼ਾਮ ਲਗਾ ਰਹੇ ਨੇ ਵੀ ਤੁਸੀਂ ਬਾਗ ਦੇ ਵਿੱਚ ਗਏ, ਤੁਸੀਂ ਅੱਗ ਲਗਾਈ ਹੈ, ਗੱਲ ਸੱਚੀ ਹੈ ਜੀ ਇਹ?
ਭਾਜੀ ਗੱਲ ਇਹ ਆ ਵੀ ਮੈਨੂੰ ਤਾਂ ਇਹੀ ਨਹੀਂ ਪਤਾ ਵੀ ਅੱਗ ਲੱਗੀ ਹੋਈ ਕਿੱਥੇ ਆ। ਮੈਨੂੰ ਤਾਂ ਹੁਣ ਤੱਕ ਨਹੀਂ ਪਤਾ ਵੀ ਅੱਗ ਕਿੱਥੇ ਲੱਗੀ ਆ ਰਾਤ, ਕਿਹਨੇ ਲਾਈ ਆ।
ਉਹਦਾ ਮੈਨੂੰ ਕਿਆ ਪਤਾ ਲੱਗਣਾ ਵੀ ਕਿਹਨੇ ਲਾਈ ਆ।
ਹੂੰ।
ਬਾਕੀ ਜਿਹੜਾ ਮੇਰੇ ਤੇ ਤੁਸੀਂ ਕਹਿੰਦਾ ਵੀ ਮਾਮੂ ਉਹਨਾਂ ਨੇ ਮੇਰਾ ਨਾਂ ਲੈ ਰਿਹਾ ਵੀ ਉਹਨਾਂ ਨੇ ਅੱਗ ਲਾਈ ਆ, ਮੈਂ ਬਾਉਣਾ ਪੰਚਾਇਤ ਦੀ ਜ਼ਮੀਨ।
ਹੂੰ। ਹਾਂਜੀ।
ਬਿਜਲੀ ਘਰ ਦੇ ਨਾਲ।
ਹੂੰ।
ਉਹਦੀ ਬੋਲੀ ਹੁੰਦੀ ਆ ਹਰ ਸਾਲ।
ਹੂੰ।
ਹਰੇਕ ਸਾਲ ਬੋਲੀ ਹੁੰਦੀ ਆ। ਮੇਰਾ ਠੇਕਾ ਪੂਰਾ ਹੋ ਗਿਆ, ਫਸਲ ਵੱਢ ਲਈ ਮੈਂ।
ਠੀਕ ਹੈ।
ਜਦ ਉਹਦੀ ਹਜੇ ਬੋਲੀ ਨਹੀਂ ਹੋਈ, ਮੈਨੂੰ ਉੱਥੇ ਜਾ ਕੇ ਅੱਗ ਲਾਉਣ ਦਾ ਕੋਈ ਮਤਲਬ ਆ?
ਮੇਰਾ ਠੇਕਾ ਮੁੱਕ ਗਿਆ, ਮਤਲਬ ਹੁਣ ਜ਼ਮੀਨ ਤੁਹਾਡੇ ਕੋਲ ਨਹੀਂ ਹੈਗੀ?
ਠੇਕਾ ਪੂਰਾ ਹੋ ਲਿਆ ਮੇਰਾ। ਮੇਰੇ ਕੋਲ ਨਹੀਂ ਹੈਗੀ।
ਠੀਕ ਹੈ। ਪਰ ਉਹ ਕਹਿੰਦੇ ਨੇ ਵੀ ਬਾਗ ਦੇ ਵਿੱਚ ਲਾਈ ਹੈ, ਕਹਿੰਦੇ ਜਦੋਂ ਤੁਸੀਂ ਅਸੀਂ ਤੁਹਾਨੂੰ ਉੱਥੇ ਦੇਖਿਆ, ਤੁਹਾਨੂੰ ਪੁੱਛਿਆ ਵੀ ਤੁਸੀਂ ਅੱਗ ਕਿਉਂ ਲਾਈ ਹੈ, ਕਹਿੰਦੇ ਵੀ ਸਰਪੰਚ ਨੇ ਕਿਹਾ ਵੀ ਅੱਗ ਲਾਉਣ ਨੂੰ।
ਸਰਪੰਚ ਦੁਨੀਆ ਹੀ ਅੱਗ ਲਾ ਰਹੀ ਆ।
ਹੂੰ।
ਲਾਣ ਲੋਕਾਂ ਨੇ ਫੂਕਿਆ ਕਣਕਾਂ ਦਾ।
ਹੂੰ।
ਸਰਕਾਰ ਵੱਲੋਂ ਮਨਾ ਵੀ ਆ ਬੇਸ਼ੱਕ, ਫਿਰ ਸਰਪੰਚ ਕਿਤੇ ਅੱਗਾਂ ਲਾਉਂਦੇ ਫਿਰਦੇ ਲੋਕਾਂ ਦੇ।
ਹੂੰ।
ਸਰਪੰਚ ਦਾ ਕੋਈ ਮੈਟਰ ਨਹੀਂ, ਮੈਟਰ ਜ਼ਿਆਦਾ ਤਾਂ ਇਹ ਗੱਲ ਹੈ ਇਹਨਾਂ ਨੂੰ ਜੱਸ ਸਾਡੇ ਨਾਲ ਅੱਗੇ ਇਹਨਾਂ ਨੇ ਆਪ ਲਾਈ ਆ ਇਹ ਮੈਨੂੰ ਬਦਨਾਮ ਕਰਨ ਵਾਸਤੇ।
ਹਾਂਜੀ।
ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਜ਼ਮੀਨ ਦੇ ਪੰਚਾਇਤੀ ਦੇ ਜਾਲੀ ਕਾਗਜ਼ ਬਣਾ ਕੇ ਪਹਿਲਾਂ ਨਜਾਇਜ਼ ਕਬਜ਼ਾ ਕੀਤਾ ਸੀਗਾ।
ਹੂੰ।
ਦਸਤਾਵੇਜ਼ ਵੀ ਜਾਲੀ ਬਣਾਏ ਹੋਏ ਆ।
ਹੂੰ।
ਔਰ ਇਹ ਜ਼ਮੀਨ ਮੈਂ ਹਾਈ ਕੋਰਟ ਤੱਕ ਜਾ ਕੇ ਅਫਸਰਾਂ ਨੂੰ ਮਿਲ ਕੇ ਇਹ ਛੁਡਵਾਈ ਆ। ਉਸ ਤੋਂ ਬਾਅਦ ਫਿਰ ਬੋਲੀ ਕਰਾਈ, ਬੋਲੀ ਤੇ ਮੈਂ ਜ਼ਮੀਨ ਲੈਂਦਾ ਇਹਨੂੰ ਹਰੇਕ ਸਾਲ, ਹਰੇਕ ਸਾਲ ਬੋਲੀ ਹੁੰਦੀ ਆ, ਬੋਲੀ ਤੇ ਲੈਂਦਾ ਮੈਂ। ਇਹਨਾਂ ਨੇ ਤਾਂ ਕਦੇ ਕਬਜ਼ਾ ਕੀਤਾ ਸੀਗਾ, ਕਿਉਂਕਿ ਇਹ ਚਾਲੀ ਪੰਜਾਹ ਸਾਲ ਤੋਂ ਵਾਹੁੰਦੇ ਆ ਰਹੇ ਆ।
ਹੂੰ।
ਫਿਰ ਇਹਨਾਂ ਨੇ ਦੋ ਹਜ਼ਾਰ ਸੋਲਾਂ ਵਿੱਚ ਜਾਲੀ ਕਾਗਜ਼ ਬਣਾ ਕੇ ਇਮਾਮਦੀਨ ਨੇ ਆਪਣੇ ਬਾਪ ਦੇ ਨਾਂ ਤੇ ਆਪਣੇ ਨਾਂ ਤੀਹ ਕਨਾਲ ਜਗ੍ਹਾ ਦੇ ਇਹਨੇ ਅੱਸੀ ਕਨਾਲ ਨਜਾਇਜ਼ ਕਬਜ਼ਾ ਕਰ ਲਿਆ ਸੀਗਾ।
ਹਾਂਜੀ। ਹਾਂਜੀ।
ਉਹ ਜਦੋਂ ਸੋਲਾਂ 'ਚ ਬੋਲੀ ਹੋਣ ਲੱਗੀ ਤਾਂ ਇਹਨੇ ਲਿਆ ਕੇ ਸਟੇ ਮੂਹਰੇ ਰੱਖਤੀ ਪੰਚਾਇਤ ਦੇ ਮੂਹਰੇ।
ਹੂੰ।
ਸਟੇ ਨੂੰ ਤਾਂ ਮਿਲ ਗਈ ਦੋ ਹਜ਼ਾਰ ਤੇਰਾਂ ਅਠਾਰਾਂ ਵਾਲੀ ਜਿਹੜੀ ਪੰਚਾਇਤ ਸੀ ਉਹਦੇ ਨਾਲ ਮਿਲੀ ਹੋਈ ਸੀ।
ਹੂੰ।
ਉਹ ਕੋਰਟ 'ਚ ਹਾਜ਼ਰ ਨਹੀਂ ਹੋਏ, ਕੋਰਟ ਨੇ ਐਕਸ ਪਾਰਟੀ ਕਰਕੇ ਸਟੇ ਕਰਤੀ।
ਹੂੰ।
ਉਹ ਫਿਰ ਇਹ ਸਾਡੇ ਨਾਲ ਇਹਨਾਂ ਦਾ ਝਗੜਾ ਚੱਲਦਾ ਸੀਗਾ ਉਹ ਦਰਗਾਹ ਦਾ ਵੀ, ਦਰਗਾਹ ਤੇ ਇੱਕ ਸੌ ਪੰਤਾਲੀ ਲੱਗੀ ਹੋਈ, ਉਹ ਵੀ ਕੇਸ ਸਾਡੇ ਹੱਕ 'ਚ ਹੋ ਗਿਆ।
ਹੂੰ।
ਇੱਕ ਤਾਂ ਇਹਨੂੰ ਇਹ ਤਕਲੀਫ ਹੋ ਗਈ।
ਹੂੰ।
ਦੂਸਰਾ ਇਹਨਾਂ ਨੇ ਕਬਰਸਤਾਨ ਆ ਜਿਹੜਾ, ਇਹਦੀ ਇੱਕ ਗਲਤ ਅਲਾਟਮੈਂਟ ਕਰਾਈ ਹੋਈ ਆ।
ਹਾਂਜੀ।
ਉਹ ਮੈਂ ਕੈਂਸਲ ਕਰਵਾਇਆ ਅਫਸਰਾਂ ਨੂੰ ਕੰਪਲੇਂਟ ਕਰਕੇ, ਇਹਨਾਂ ਨੇ ਲੱਕੜ ਵੇਚੀ ਸੀ। ਅਸਲ 'ਚ ਗੱਲਾਂ ਤਾਂ ਇਹ ਆ।
ਨਹੀਂ, ਉਹ ਪਰ ਕਹਿੰਦੇ ਨੇ ਵੀ ਜਦੋਂ ਮੌਕੇ ਤੇ ਦੇਖਿਆ ਤੁਸੀਂ ਤਿੰਨ ਬੰਦੇ ਸੀਗੇ, ਤੁਹਾਡਾ ਨਾਮ ਲੈ ਰਹੇ ਨੇ।
ਫਿਰ ਫੜ ਲੈਂਦੇ ਇਹ ਬੰਦਿਆਂ ਨੂੰ ਫੜ ਫੜ ਲੈਂਦੇ।
ਦੋ ਬੰਦੇ, ਦੋ ਬੰਦਿਆਂ ਦਾ ਹੋਰ ਹੂੰ।
ਇਹ ਫੜਦੇ ਘੇਰਦੇ।
ਕਹਿੰਦੇ ਵੀ ਭੱਜ ਗਏ ਉਹ।
ਭਾਜੀ ਸਾਨੂੰ ਕੀ ਲੋੜ ਆ ਭੱਜਣ ਦੀ? ਅਸੀਂ ਜੇ ਇਹ ਕੋਈ ਕੰਮ ਕਰਿਆ ਹੁੰਦਾ, ਅਸੀਂ ਉੱਥੇ ਗਏ ਹੀ ਨਹੀਂ ਹੈਗੇ, ਨਾ ਅਸੀਂ ਇਹ ਕੰਮ ਕਰਿਆ ਇਹ, ਅਸੀਂ ਅੱਗੇ ਨਹੀਂ ਲਾਈ ਹੈਗੀ। ਇਹਨਾਂ ਨੇ ਆਪ ਹੀ ਅੱਗ ਲਾ ਕੇ ਸਾਨੂੰ ਬਦਨਾਮ ਕੀਤਾ।
ਠੀਕ ਹੈ। ਤੁਹਾਡਾ ਕਹਿਣਾ ਤੁਸੀਂ ਉੱਥੇ ਗਏ ਨਹੀਂ, ਤੁਸੀਂ ਅੱਗ ਨਹੀਂ ਲਾਈ?
ਨਹੀਂ ਨਹੀਂ, ਅਸੀਂ ਨਹੀਂ ਲਾਈ ਹੈਗੀ।
ਠੀਕ ਹੈ। ਸੋ ਭਾਜੀ ਦਾ ਕਹਿਣਾ ਵੀ ਅਸੀਂ ਜਿਹੜੇ ਤਿੰਨ ਬੰਦੇ ਨਾਮ ਲੈ ਰਹੇ ਵੀ ਅਸੀਂ ਨਾ ਅਸੀਂ ਉੱਥੇ ਗਏ ਆ ਮੌਕੇ ਤੇ ਤੇ ਨਾ ਅਸੀਂ ਅੱਗ ਲਾਈ। ਤੇ ਹੁਣ ਸਰਪੰਚ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹੈਲੋ।
ਹੈਲੋ
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ ਵਧੀਆ।
ਪੱਤਰਕਾਰ ਗੱਲ ਕਰ ਰਹੇ ਜੀ ਹਰਜੋਤ ਸਿੰਘ।
ਹਾਂਜੀ ਹਾਂਜੀ ਬਾਈ।
Khanna time T V ਤੋਂ। ਹੋਰ ਠੀਕ ਹੋ ਜੀ?
ਵਧੀਆ ਬਾਈ ਵਧੀਆ।
ਸਰਪੰਚ ਸਾਹਿਬ, ਆਹ ਪਿੰਡ ਖਿਜਰਾਬਾਦ ਚ ਅੱਗ ਲੱਗੀ ਸੀ ਨਾ ਹੁਣ ਥੋੜੀ ਦੇਰ ਪਹਿਲਾਂ?
ਹਾਂ, ਮੈਨੂੰ ਲੱਗਿਆ ਪਤਾ, ਫੋਨ ਆਇਆ ਸੀ ਪਵਨ।
ਹਾਂਜੀ ਹਾਂਜੀ, ਅਸੀਂ ਵੀ ਨਾ ਉੱਥੇ ਕਵਰੇਜ ਕਰਨ ਗਏ ਸੀ ਤਾਂ ਉਹਨਾਂ ਦੀ ਇੰਟਰਵਿਊ ਦਿੱਤੀ ਸੀਗੀ ਬਾਗ ਵਾਲਿਆਂ ਦੀ।
ਹਾਂ ਹਾਂ।
ਉਹ ਕਹਿੰਦੇ ਵੀ ਜਿਨ੍ਹਾਂ ਨੇ ਅੱਗ ਲਾਈ ਹੈ ਉਹ ਤੁਹਾਡਾ ਨਾਮ ਲੈ ਰਹੇ ਜੀ ਵੀ ਸਰਪੰਚ ਖਿਜਰਾਬਾਦ ਨੇ ਵੀ ਅੱਗੇ ਕਿਹਾ ਉਹਨਾਂ ਨੂੰ ਅੱਗ ਲਾਣੇ ਨੂੰ ਸ਼ਾਇਦ ਦੇ ਉੱਪਰ।
ਨਹੀਂ ਫਿਰ ਜੇ ਇਹੀ ਜੀ ਗੱਲ ਆ, ਫਿਰ ਤਾਂ ਉਹਨਾਂ ਦੀ ਰਿਕਾਰਡਿੰਗ ਕਰਾਓ ਤੁਸੀਂ। ਜੇ ਉਹ ਕਹਿੰਦੇ ਆਏ, ਫਿਰ ਮੈਂ ਉਹਨਾਂ ਦੇ ਪਰਚਾ ਦਰਜ ਕਰਾਉਂਗਾ।
ਹਾਂਜੀ, ਚਲੋ ਸਾਡਾ ਤਾਂ ਆਪਾਂ ਤਾਂ ਪੱਤਰਕਾਰ, ਆਪਾਂ ਤਾਂ ਚਲੋ ਪੁੱਛਣਾ ਸੀ ਨਾ, ਕਿਉਂਕਿ ਉਹਨਾਂ ਨੇ ਜਿਹੜੇ ਬਾਗ ਵਾਲੇ ਸੀ ਨਾ। ਹਾਂਜੀ ਹਾਂਜੀ।
ਗੱਲ ਪਤਾ ਕੀ ਹੈ ਭਰਾਵਾ, ਮੈਂ ਕਿਸੇ ਦੇ ਅੱਗ ਲਵਾਉਂਦਾ ਫਿਰ ਪਹਿਲੀ ਗੱਲ ਤਾਂ ਮੈਂ ਸਰਪੰਚ ਨਹੀਂ ਹੈ। ਨਹੀਂ, ਮੈਂ ਉਹੀ ਨਹੀਂ ਸਰਪੰਚ ਪਹਿਲੀ ਗੱਲ ਤਾਂ ਅੱਜ।
ਹਾਂਜੀ।
ਪ੍ਰਬੰਧਕ ਲੱਗਿਆ ਨੂੰ ਤਿੰਨ ਮਹੀਨੇ ਹੋ ਗਏ। ਦੂਜੀ ਗੱਲ, ਮੈਂ ਕਿਸੇ ਨੂੰ ਲਵਾਉਂਦਾ ਫਿਰਾਂ ਉਹ ਤੇ ਪਹਿਲਾਂ ਮੈਂ ਆਪਣੇ ਖੇਤ ਚ ਲਾਉਂਗਾ।
ਹਾਂਜੀ ਹਾਂਜੀ।
ਮੇਰੇ ਆਪਣੇ ਖੇਤ ਚੈੱਕ ਕਰ ਲਓ। ਤੀਜੀ ਗੱਲ ਇਹ ਵੀ ਇਹ ਤਾਂ ਅੱਗ ਤਾਂ ਉਹੀ ਨਹੀਂ ਲਾਣੀ ਚਾਹੀਦੀ ਯਾਰ।
ਹਾਂਜੀ, ਇਹ ਤਾਂ ਤੁਹਾਨੂੰ ਪਤਾ ਸਰਕਾਰ ਵੱਲੋਂ ਵੀ ਮਨਾਹੀ ਹੈ। ਸਰਕਾਰ ਵੱਲੋਂ ਵੀ ਮਨਾਹੀ ਹੈ।
ਤੁਸੀਂ ਪੁੱਛੋ ਤੁਸੀਂ, ਮੈਂ ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਸ਼ੇਰ ਖਾਨ ਜੀ ਦਾ ਫੋਨ ਆਇਆ ਵੀ ਐਂ ਤੇ ਅੱਗ ਲੱਗੀ।
ਹਾਂਜੀ।
ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਸਾਰੀ ਗੱਲਾਂ ਛੱਡ ਕੇ ਤੁਸੀਂ ਅੱਗ ਤੇ ਕਾਬੂ ਪਾਓ, ਜਿਹਨੇ ਲਾਈ ਉਹਦੇ ਤੇ ਪਰਚਾ ਦਰਜ ਕਰਵਾਓ, ਜਿਹਨੇ ਗਲਤ ਕੰਮ ਕਰਿਆ ਉਹਦੇ ਤੇ ਪਰਚਾ ਦਰਜ ਹੋਵੇ ਯਾਰ, ਗੱਲ ਖਤਮ ਹੈ।
ਹਾਂਜੀ, ਸਾਨੂੰ ਤਾਂ ਸਿਰਫ ਉਹਨਾਂ ਨੇ ਕਿਹਾ, ਕਿਉਂਕਿ ਉਹਨਾਂ ਨੇ ਬਿਆਨ ਦਿੱਤੇ ਨੇ, ਕਿਉਂਕਿ ਉਹਨਾਂ ਨੇ ਪਹਿਲੇ ਹਾਲੇ ਸਾਨੂੰ ਇਹੀ ਕਿਹਾ, ਕਹਿੰਦੇ ਵੀ ਜਿਹੜੇ ਬੰਦੇ ਖੇਤ ਵਿੱਚ ਘੁੰਮ ਰਹੇ ਸੀਗੇ,
ਜਿਹੜੇ ਖੇਤ 'ਚ ਘੁੰਮਦੇ ਤੁਸੀਂ ਉਹਨਾਂ ਦੇ ਬਿਆਨ ਲੈ ਲਓ ਨਾ, ਜੇ ਉਹ
ਹਾਂਜੀ, ਉਹਨਾਂ ਦੇ ਵੀ ਲੈਣੇ, ਉਹਨਾਂ ਉਹਨਾਂ ਦੇ ਵੀ ਲੈਣੇ ਅਸੀਂ, ਉਹਨਾਂ ਦੇ ਵੀ ਲਵਾਂਗੇ। ਮੈਂ ਚਲੋ ਤੁਸੀਂ ਪਿੰਡ ਦੇ ਮੋਹਤਬਾਰ ਹੋ, ਚਲੋ ਇੱਕ ਵਾਰ ਪੁੱਛਣਾ ਫਰਜ਼ ਹੈ।
ਗੱਲ ਪਤਾ ਕੀ ਹੈ, ਮੈਂ ਮੈਂ ਸਰਪੰਚ ਰਿਹਾ ਪਹਿਲਾਂ, ਸਾਬਕਾ ਸਰਪੰਚ ਆ ਹੁਣ।
ਹਾਂਜੀ ਹਾਂਜੀ ਹਾਂਜੀ।
ਮਤਲਬ ਮੈਂ ਇਹੋ ਜੀ ਗੱਲ ਯਾਰ, ਮੈਂ ਪਹਿਲਾਂ ਤਾਂ ਆਪਣੇ ਤੇ ਲਾਗੂ ਕਰੂੰਗਾ ਵੀ ਪਹਿਲਾਂ ਮੈਂ ਆਪਣੇ ਖੇਤਾਂ 'ਚ ਅੱਗ ਲਾਈ ਵੀ ਹੋਊਗੀ। ਦੂਜੀ ਗੱਲ, ਜਿਹੜੀ ਇਹ ਪੰਚਾਇਤੀ ਜ਼ਮੀਨ ਹੈ, ਇਹਦੀ ਹਾਲੇ ਤੱਕ ਬੋਲੀ ਨਹੀਂ ਹੋਈ, ਹੁਣ ਜੂਨ 'ਚ ਹੁੰਦੀ ਹੁੰਦੀ ਆ ਬੋਲੀ।
ਠੀਕ ਹੈ ਜੀ। ਅੱਛਾ, ਜੂਨ 'ਚ ਬੋਲੀ ਹੁੰਦੀ ਹੈ।
ਇਹਦੀ ਹਰ ਸਾਲ ਜੂਨ 'ਚ ਹੁੰਦੀ ਆ। ਪਿਛਲੀ ਵਾਰੀ ਖਲੀਲ ਉਹਨਾਂ ਕੋਲ ਸੀ, ਹੁਣ ਪਤਾ ਨਹੀਂ ਕਿਹਦੇ ਕੋਲ ਜਾਣੀ ਹੈ, ਕਿਹਦੇ ਕੋਲ ਨਹੀਂ ਜਾਣੀ।
ਚਲੋ
ਕਿਹਨਾਂ ਸਰਪੰਚ ਬਣਨਾ ਉਹਨਾਂ ਦੇਣੀ ਆ, ਪ੍ਰਬੰਧਕ ਨੇ ਦੇਣੀ ਆ।
ਹਾਂਜੀ ਹਾਂਜੀ।
ਨਹੀਂ, ਆਪਣਾ ਤਾਂ ਇਹਦੇ 'ਚ ਕੋਈ ਉਹੀ ਨਹੀਂ ਹੈਗਾ, ਲੱਲਾ ਕੱਖਾ ਹੀ ਨਹੀਂ ਹੈ। ਪਰ ਜੇ ਕੀ ਨਾ ਅੱਗ ਲਾਈ ਆ ਕੋਈ, ਉਹਦੇ ਕੋਲ ਕਿਸੇ ਕੋਲ ਰਿਕਾਰਡ ਹੈ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਗਲਤ ਗੱਲ ਹੈ, ਅੱਗ ਤਾਂ ਲਾਣਾ ਕੋਈ ਫਰਜ਼ ਨਹੀਂ ਹੈ।
ਠੀਕ ਠੀਕ ਹੈ ਸਰਪੰਚ ਸਾਹਿਬ, ਬਸ ਠੀਕ ਹੈ, ਧੰਨਵਾਦ ਜੀ।
ਹਾਂਜੀ ਹਾਂਜੀ,
ਓਕੇ ਜੀ, ਓਕੇ। ਸੋ ਪੂਰੀ ਵੀਡੀਓ ਤੁਸੀਂ ਸੁਣੀ ਹੈ ਤਾਂ ਦੋਹਾਂ ਧਿਰਾਂ ਦੇ ਬਿਆਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਸਾਬਕਾ ਸਰਪੰਚ ਦੇ ਵੀ ਗੁਰਿੰਦਰ ਸਿੰਘ ਦੇ ਜੋ ਕਿ ਇੰਟਰਵਿਊ ਹੋਈ ਹੈ ਉਹਨਾਂ ਦੀ ਕਾਲ ਰਿਕਾਰਡਿੰਗ ਦੇ ਉੱਪਰ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਅਖੀਰ ਵਿੱਚ ਚੈਨਲ ਵੱਲੋਂ ਬੇਨਤੀ ਕਰਦੇ ਹਾਂ ਵੀ ਤੱਥਾਂ ਦੇ ਆਧਾਰ ਤੇ ਅਗਰ ਕਿਸੇ ਦੀ ਗਲਤੀ ਨਿਕਲਦੀ ਹੈ ਤਾਂ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਧੰਨਵਾਦ ਜੀ।